Please like, share and subscribe my channel. Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰੀ ਨਵੀਂ ਵੀਡੀਓ। ਤੇ ਅੱਜ ਅੰਬ ਜਿਹੜੇ ਥੋੜ੍ਹੇ ਸੀ ਤੇ ਹੁਣ ਅਸੀਂ ਕਿਹਾ ਵਾ ਇੱਥੇ ਭਾਜੀ ਨੂੰ ਵੀ ਸਾਨੂੰ ਉਹਨੂੰ ਕੀ ਕਹੀਦਾ, ਹੋਰ 6-7 ਕਿਲੋ ਅੰਬ ਲਿਆ ਦਿਓ। ਫਿਰ ਇਕੱਠਾ ਹੀ ਇੱਕ ਦੋ ਕੱਲ੍ਹ ਨੂੰ ਦੇਖਾਂਗੇ ਇਹਨਾਂ ਨੂੰ ਕੱਟ ਕੇ, ਫਿਰ ਇਹਨਾਂ ਦਾ ਅਚਾਰ ਪਾਵਾਂਗੇ। ਅੱਜ ਆਪਾਂ ਥੋੜ੍ਹੇ ਜਿਹੇ ਅੰਬਾਂ ਦਾ ਜਿਹੜਾ ਉਹ ਜੈਮ ਬਣਾ ਲੈਂਦੇ ਆ। ਨਾਲੇ ਮਨਵੀਰ ਵੀ ਦੁਪਹਿਰ ਨੂੰ ਖਾ ਖੂ ਲੈਂਦਾ ਰੋਟੀ ਨਾਲ, ਕਈ ਵਾਰੀ ਆਪਣਾ ਵੀ ਮਨ ਕਰਦਾ, ਫਿਰ ਖਾ ਲਈਦਾ। ਤੇ ਕੱਟ ਲੈਂਦੇ ਆ ਜੀ ਆਪਾਂ ਅੰਬ। ਇਹ ਹੈ ਜੀ ਇਹ ਵਾਲਾ ਮਾਡਰਨ ਕੱਦੂਕਸ਼। ਇਹ ਜਦੋਂ ਮੈਂ ਬਾਹਰ ਗਈ ਸੀ ਆਪਣੇ ਹਸਬੈਂਡ ਕੋਲ, ਤੇ ਮੈਂ ਉੱਥੋਂ ਇੱਦਾਂ ਦੀਆਂ ਚੀਜ਼ਾਂ ਕਈ ਲੈ ਕੇ ਆਈ ਸੀਗੀ। ਤੇ ਇਹ ਵੀ ਮੈਂ ਉੱਥੋਂ ਹੀ ਲੈ ਕੇ ਆਈ ਸੀ ਬਾਹਰੋਂ, ਮੈਨੂੰ ਬਹੁਤ ਵਧੀਆ ਲੱਗਾ। ਇਹਦੇ ਵਿੱਚ ਕਈ ਤਰ੍ਹਾਂ ਦੇ, ਮਤਲਬ ਚਿਪਸ ਲਈ ਵੀ ਬਣ ਜਾਂਦਾ, ਖੀਰਾ ਵਗੈਰਾ ਵੀ ਕੱਦੂਕਸ਼ ਕਈ ਕੁਛ ਹੋ ਜਾਂਦਾ ਤੇ ਸਲਾਈਸ ਵੀ ਬਣ ਜਾਂਦੇ ਆ। ਤੇ ਹੁਣ ਆਪਾਂ ਕਰ ਲਈਏ ਜੀ ਅੰਬ। ਅੱਜ ਮੈਂ ਕਿਹਾ ਏਸੀ ਥੱਲੇ ਕਰ ਲੈਂਦੇ ਆ। ਪਿਆਜ਼ ਵਗੈਰਾ ਨਹੀਂ ਅਸੀਂ ਕੱਟੀ ਦੇ ਅੰਦਰ, ਨਾ ਕੋਈ ਸਬਜ਼ੀ ਉੱਦਾਂ ਦੀ ਕੱਟੀ ਦੀ, ਉਹਨਾਂ ਸਮੈਲ ਨਹੀਂ ਜਾਂਦੀ। ਇਹ ਅੰਬ ਵਗੈਰਾ ਜਿਹੜੇ ਉਹ ਅਸੀਂ, ਇਹ ਮੈਂ ਕਰ ਲੈਂਦੀ ਆ, ਕਿਉਂਕਿ ਅੱਜ ਗਰਮੀ ਬਹੁਤ ਹੀ ਆ ਬਾਹਰ, ਤੇ ਤਾਂ ਕਰਕੇ। ਪੱਗੂ ਦੇਖਦਾ ਪਿਆ ਵੀ ਇਹ ਕੀ ਕਰਦੇ ਪਏ ਆ। ਪੱਗੀ ਦੇਖਦੀ ਆ। ਹਾਂ ਗੁੱਲੂ, ਕੀ ਹੋਇਆ? ਹੁਣੇ ਤਾਂ ਰੋਟੀ ਖਾਧੀ, ਕਿੰਨਾ ਚਿਰ ਹੋਇਆ, ਬੋਨ ਵੀ ਖਾ ਲਈ, ਹੁਣ ਕੀ ਖਾਣਾ? ਇਹ ਤੇਰੇ ਖਾਣ ਵਾਲੀ ਚੀਜ਼ ਨਹੀਂ ਗੀ, ਇਹ ਤੇਰੇ ਖਾਣ ਵਾਲੀ ਚੀਜ਼ ਨਹੀਂ ਗੀ ਪੱਗੂ। ਜਾਓ ਬੈਠ ਜਾ, ਜਾ ਬੈਠ ਜਾ ਗੁੱਲੂ, ਜਾ। ਹੁਣ ਸ਼ੈਂਪੂ ਨਾਲ ਠੀਕ ਹੋਣ ਲੱਗ ਪਈ ਨਾ ਕਾਫੀ। ਬਹੁਤ ਬੁਰਾ ਹਾਲ ਹੋ ਗਿਆ ਸੀ ਇਹਦੇ, ਹੁਣ ਤਾਂ ਠੀਕ ਹੈ ਬਹੁਤ। ਪਹਿਲਾਂ ਇੰਨੇ ਟੀਕੇ ਲਵਾਏ ਤਾਂ ਵੀ ਸ਼ੈਂਪੂ ਨਾਲ ਸਕਿਨ ਠੀਕ ਹੋਈ ਆ, ਹੁਣ ਤਾਂ ਨਹੀਂ ਸੀ ਹੋਈ। ਇਹ ਕੱਟ ਲਿਆ, ਛਿੱਲ ਲਿਆ ਜੀ ਮੈਂ ਅੰਬ, ਕੱਟ ਲਏ ਕਹੀ ਜਾਂਦੀ, ਛਿੱਲ ਲਏ ਮੈਂ। ਤੇ ਕਈ ਜਾਣੇ ਤਾਂ ਉਹਨੂੰ ਕੀ ਕਹੀਦਾ, ਇਹਨਾਂ ਨੂੰ ਉਹ ਕਰਦੇ ਆ ਵੀ ਉਹ ਕੀ ਕਹਿੰਦੇ ਹੁੰਦੇ ਆ, ਉਹ ਕੁੱਕਰ ਦੇ ਵਿੱਚ ਉਹਨੂੰ ਕੀ ਕਹੀਦਾ, ਸੀਟੀ ਲਵਾ ਲੈਂਦੇ ਹੁੰਦੇ ਆ। ਪਰ ਅਸੀਂ ਸੀਟੀ ਨਹੀਂ ਲਵਾਉਣੀ, ਅਸੀਂ ਕੱਦੂਕਸ਼ ਕਰਕੇ ਤਾਂ ਫਿਰ ਉਹਨੂੰ ਕੀ ਕਹੀਦਾ, ਇਹਨਾਂ ਦਾ ਬਣਾਵਾਂਗੇ ਜੈਮ। ਦੇਖਦੀ ਹੈ ਜੀ, ਸੌਖੇ ਹੋ ਜਾਂਦੇ ਆ।
ਟਾਈਮ ਲੱਗਣਾ, ਹੋ ਤਾਂ ਜਾਣੇ ਆ। ਇਹ ਕਰ ਲਏ ਜੀ ਆਪਾਂ ਸਾਰੇ ਅੰਬ ਜਿਹੜੇ ਆ, ਉਹ ਦੇਖ ਲਓ, ਕੱਦੂਕਸ਼ ਕਰ ਲਏ ਆ ਸੀਟੀ ਦਵਾਉਣ ਨਾਲ। ਤੇ ਕੁਛ ਮਨੀ ਨੇ ਕੀਤੇ, ਕੁਛ ਮੈਂ ਕੀਤੇ, ਕਿਉਂਕਿ ਬਹੁਤ ਔਖੇ ਹੁੰਦੇ ਕੱਦੂਕਸ਼। ਇਹ 'ਚ ਤੇ ਉੱਦਾਂ ਸੌਖੇ ਹੋ ਜਾਂਦੇ ਆ, ਉੱਦਾਂ ਬਹੁਤ ਤੰਗੀ ਆਉਂਦੀ ਕਰਨ ਦੀ। ਇਹਦੇ ਵਿੱਚ ਜਿੱਦਾਂ ਵਿੱਚੇ ਪਲੇਟ ਆ, ਖਿਸਕਦਾ ਨਹੀਂ, ਫੇਰ ਸੌਖੇ ਹੋ ਜਾਂਦੇ। ਤੇ ਹੁਣ ਆਪਾਂ ਕਰਦੇ ਆਂ ਜੀ ਗਾਂਹ ਵਾਲਾ ਕੰਮ, ਇਹਨਾਂ ਦਾ ਕੀ ਕਰਨਾ। ਇਹ ਹੱਥ ਧੋ ਲਏ ਜੀ ਜਿਹੜੇ ਕੱਦੂਕਸ਼ ਕੀਤੇ ਸੀ ਅੰਬ ਉਹਦੇ ਵਾਲੇ। ਇਹ ਮੈਂ ਧੋ ਕੇ ਪਹਿਲਾਂ ਹੀ ਰੱਖ ਲਈ ਸੀਗੀ। ਤੇ ਹੁਣ ਆਪਾਂ ਮਾੜੀ ਜਿਹਾ ਗਰਮ ਹੋ ਲਵੇ ਤੇ ਇਹਦੇ ਵਿੱਚ ਪਾ ਦਈਏ ਆਪਾਂ ਅੰਬ। ਵੱਡੇ ਚਮਚੇ ਬਾਹਰ ਆ ਧੋਤੇ ਪਏ। ਵੱਡੇ ਚਮਚੇ ਕਿੱਥੇ ਰੱਖ ਦਿੱਤੇ ਸਾਰੇ? ਵੱਡਾ ਬਾਹਰ। ਬਹੁਤ ਗਰਮੀ ਹੈ ਜੀ, ਬਹੁਤ ਬਹੁਤ ਟੂ ਮੱਚ ਗਰਮੀ। ਇਹ ਆਪਾਂ ਪਾ ਦਈਏ ਜੀ ਅੰਬ ਜਿਹੜੇ ਇਹਦੇ ਵਿੱਚ, ਥੋੜ੍ਹਾ ਜਿਹਾ ਪਾ ਦਾਂਗੇ ਪਾਣੀ। ਤਕਰੀਬਨ ਸਾਰੇ ਘਰਾਂ ਦੇ ਵਿੱਚ ਹੀ ਬਣਾਉਂਦੇ ਹੁਣ ਤਾਂ ਉਹ, ਜਦੋਂ ਅੰਬ ਦਾ ਮੌਸਮ ਹੁੰਦਾ ਹੈ। ਉਹ ਛਿੱਛਾ ਮਲਾਂਜੀ ਵੀ ਹਰ ਘਰ 'ਚ ਹੀ ਬਣਦਾ ਤੇ ਜੈਮ ਹੋ ਗਿਆ, ਇੱਕ ਚਟਨੀ ਬਣਦੀ ਆ। ਕਿਸੇ ਦਿਨ ਪੁਦੀਨੇ ਦੀ ਚਟਨੀ ਬਣਾਵਾਂਗੇ ਨਾ, ਉਹ ਕੱਚੇ ਅੰਬਾਂ ਦੀ। ਬਾਪੂ ਸਾਡਾ ਤਾਂ ਉਹ ਚਟਨੀ ਖੁਸ਼ ਹੋ ਕੇ ਖਾਂਦਾ ਤੇ ਹਜੇ ਇੱਕ ਵਾਰੀ ਵੀ ਬਣਾਈ ਨਹੀਂ। ਉਹ ਜਿਹੜਾ ਸਾਡੇ ਪੁਦੀਨਾ ਸੀਗਾ ਸਾਰਾ ਪੂਤਨਾ, ਉਹ ਜਦੋਂ ਹੀ ਮਿਸਤਰੀ ਲਾਏ ਉਹਨਾਂ ਨੇ ਸਾਰਾ ਖਰਾਬ ਕਰਤਾ, ਬਾਅਦ ਚ ਹੋਇਆ ਹੀ ਨਹੀਂ। ਇੱਥੇ ਲਾਗੇ ਦੀਦੀ ਦਾ ਘਰ ਆ, ਉਹਨਾਂ ਦੇ ਬਹੁਤ ਹੋਇਆ ਹੋਇਆ, ਉੱਥੋਂ ਲੈ ਕੇ ਆਉਂਗੀ ਮੈਂ। ਧੋਤੇ ਵੀ ਨੇ, ਹੱਥ ਨਾਲ ਵੀ।
ਪਲੀਜ਼ ਜਿਹੜੇ ਜਿਹੜੇ ਮੇਰਾ ਚੈਨਲ ਦੇਖਦੇ ਆ, ਮੇਰੇ ਚੈਨਲ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਦਿਆ ਕਰੋ। ਇਹ ਆਪਾਂ ਲਿਡ ਲਾ ਦੇਣੀ ਜੀ ਉੱਪਰ। ਮੇਰਾ ਚਮਚ ਹੈ, ਮੈਂ ਇੱਥੇ ਰੱਖ ਲੈਂਦੀ ਹਾਂ। ਓਨਾ ਚਿਰ ਮੈਂ ਜਿਹੜੇ ਭਾਂਡੇ ਆ ਇਹ ਧੋ ਦਿੰਦੀ ਆ, ਫਿਰ ਬਹੁਤ ਜ਼ਿਆਦਾ ਹੋ ਜਾਂਦੇ। ਬਸ ਮਾਂਜ ਲੈਣ ਦੇ ਸਾਰੇ। ਟੁੱਟੀ ਵੀ ਨਵਾ ਦਿੰਦੀ, ਗੰਦੀ ਹੋ ਜਾਂਦੀ ਰੋਜ਼ ਇਹਦੇ ਹੱਥ ਲਾ ਲਾ ਕੇ। ਹੁਣ ਤਾਂ ਰੋਜ਼ ਹੀ ਇਹਦਾ ਸਾਫ਼ ਕਰੀਦਾ, ਪਰ ਫਿਰ ਵੀ ਛਿੱਟੇ ਜਿਹੇ ਪੈ ਪੈ ਕੇ ਹੋ ਜਾਂਦੀ ਗੰਦੀ। ਬਸ ਨਾਲ ਮੈਂ ਸ਼ੱਕਰ ਪਾ ਲੈਂਦੀ। ਇਹ ਰੇਜੇ ਪੈ ਗਏ ਆ ਜੀ, ਹੁਣ ਝੱਟ ਸੌਫਟ ਹੋ ਜਾਣਾ। ਜਿਹੜੇ ਆਪਾਂ ਕੁੱਕਰ 'ਚ ਸੀਟੀ ਲਵਾਉਂਦੇ ਆ, ਉਹਦੇ ਵਿੱਚ ਉਹ ਫਿਰ ਮੈਨੂੰ ਲੱਗਦਾ ਵੀ ਉਹ ਖਟਾਸ ਜਿਹੀ ਵੀ ਨਿਕਲ ਜਾਂਦੀ। ਉੱਦਾਂ ਤਾਂ ਵਿੱਚ ਹੀ ਉਹਦੇ ਪਾਣੀ, ਕਈ ਜਾਣੇ ਪਾਣੀ ਉਸੇ ਦੇ ਵਿੱਚ ਹੀ ਉਬਾਲ ਲੈਂਦੇ ਆ, ਪਰ ਇੱਦਾਂ ਮੈਨੂੰ ਲੱਗਦਾ ਜਲਦੀ ਹੋ ਜਾਂਦਾ ਹੈ। ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾ ਦਿੰਦੇ ਹਾਂ, ਫਿਰ ਇਹੋ ਜਲਦੀ ਉਹਨੂੰ ਕੀ ਕਹਿੰਦੇ ਜਿਹੜਾ ਗਲ ਜੂਗਾ, ਹੋ ਜੂਗਾ। ਥੋੜ੍ਹਾ ਜਿਹਾ ਨਮਕ ਪਾ ਦਿੰਦੇ ਹਾਂ ਇਹਦੇ ਵਿੱਚ। ਨਮਕ ਸੇਂਧਾ ਨਮਕ ਹੀ ਯੂਜ਼ ਕਰੀਦਾ ਅਸੀਂ, ਤੇ ਤਾਂ ਕਰਕੇ ਉਹ ਪਾ ਦਿੰਦੇ ਹਾਂ ਨਮਕ। ਅੱਜ ਮੈਂ ਆਪਣਾ ਟਾਵਲ ਲੱਭਿਆ ਹੱਥ ਹੁੱਥ ਪੂੰਝਣ ਲਈ, ਕਿਉਂਕਿ ਮੇਰੇ ਕੋਲ ਹੱਥ ਪੂੰਝੇ ਜਾਂਦੇ ਚੁੰਨੀ ਨਾਲ, ਸੂਟ ਨਾਲ, ਤਾਂ ਕਰਕੇ।
ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ ਆਪਾਂ ਇਹਦੇ ਵਿੱਚ ਹੋਰ, ਫਿਰ 5 ਮਿੰਟ ਹੋਰ ਇਹਨੂੰ ਆਪਾਂ ਰਿੱਝ ਲੈਣ ਦਿੰਦੇ ਹਾਂ। ਹੁਣ ਲੂਣ ਪਾਇਆ ਨਾ, ਹੁਣ ਜਲਦੀ ਹੋ ਜਾਣਾ। ਲਓ ਜੀ, ਹੁਣ ਢੱਕ ਦਈਏ ਜੀ, ਹੁਣ ਬਾਅਦ ਚ ਦੇਖਦੇ ਹਾਂ ਥੋੜ੍ਹਾ ਟਾਈਮ ਠਹਿਰ ਕੇ। ਇਹ ਦੇਖ ਲਓ ਜੀ, ਇਹ ਰਿੱਝ ਕੇ ਇੱਦਾਂ ਦਾ ਹੋ ਗਿਆ, ਐਨ ਸੌਫਟ ਹੋ ਗਿਆ ਤੇ ਬਿਲਕੁਲ ਉਹ ਬਣ ਗਈ ਪਿਊਰੀ ਜੀ, ਪਿਊਰੀ ਜੀ ਬਣ ਗਈ ਹੈ ਉਹ, ਜਿੱਦਾਂ ਦਾ ਜੈਮ ਹੁੰਦਾ ਹੀ ਆ। ਤੇ ਇਹ ਜਿਹਦੇ ਵਿੱਚ ਮੈਂ ਪਾਉਣਾ, ਰਿੱਝ ਹਟਿਆ ਉਹ, ਇਹਦੇ ਵਿੱਚ ਮੈਂ ਇਹਨੂੰ ਪਾਉਂਗੀ ਬਾਅਦ ਵਿੱਚ। ਇਹਨੂੰ ਮੈਂ ਪਹਿਲਾਂ ਸਟੀਮ ਕਰ ਲਿਆ ਚੰਗੀ ਤਰ੍ਹਾਂ, ਕਿਉਂਕਿ ਕੱਚ ਦਾ ਭਾਂਡਾ ਜਿਹੜਾ ਸਟੀਮ ਕਰ ਹੀ ਲੈਣਾ ਚਾਹੀਦਾ, ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਤੇ ਇਹਨੂੰ ਫਿਰ ਮੈਂ ਹੁਣ ਇਹਦੇ ਨਾਲ ਕੱਢ ਦਿੰਦੀ ਹਾਂ, ਗਰਮ ਬਹੁਤ ਹੋਣਾ ਨਾ, ਤੇ ਫਿਰ ਇਹ ਠੰਡਾ ਹੋ ਜਾਊਗਾ, ਫਿਰ ਇਹਦੇ ਵਿੱਚ ਪਾਵਾਂਗੇ। ਜੈਮ ਵੀ ਠੰਡਾ ਹੋ ਜੂ ਤੇ ਇਹ ਵੀ ਠੰਡਾ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਇਹਨੂੰ ਪਾਵਾਂਗੇ। ਇਹਨੂੰ ਵੀ ਆਪਾਂ ਡਿੱਪ ਕਰ ਲਈਏ ਢੱਕਣ ਨੂੰ ਗਰਮ ਪਾਣੀ 'ਚ। ਇਹ ਹੁਣ ਕਿਉਂਕਿ ਜੇ ਤਾਂ ਤੁਸੀਂ ਚਾਹੁੰਦੇ ਹੋ ਥੋੜ੍ਹੇ ਦਿਨ ਕੱਢ ਜਵੇ ਚੀਜ਼, ਫਿਰ ਤਾਂ ਇੱਦਾਂ ਦਾ ਭਾਂਡਾ ਜਿਹੜਾ ਉਹ ਸਟੀਮ ਕਰਕੇ ਸਾਫ਼ ਕਰਨਾ ਪੈਂਦਾ। ਤੇ ਜੇ ਤੁਸੀਂ ਉਸੇ ਟਾਈਮ ਬਣਾ ਕੇ ਉਸੇ ਟਾਈਮ ਖਾ ਲੈਣਾ, ਫਿਰ ਤਾਂ ਚਲੋ ਲੋੜ ਹੀ ਨਹੀਂ। ਇਹ ਉੱਦਾਂ ਕਾਫੀ ਦਿਨ ਕੱਢ ਜਾਣਾ, ਫਿਰ ਸਾਨੂੰ ਇੱਦਾਂ ਹੀ ਇਹਨੂੰ ਰੱਖਣਾ ਪੈਣਾ ਚੰਗੀ ਤਰ੍ਹਾਂ। ਤੇ ਨਮਕ ਇਹਦੇ ਵਿੱਚ ਆਪਾਂ ਪਾ ਹੀ ਲਿਆ ਸੀਗਾ, ਤੇ ਆਪਾਂ ਖੰਡ ਨਹੀਂ ਪਾਉਣੀ, ਨਾ ਖੰਡ ਪਾਉਣੀ ਨਾ ਮਿਸ਼ਰੀ ਪਾਉਣੀ। ਆਪਾਂ ਇਹਦੇ ਵਿੱਚ ਪਾਵਾਂਗੇ ਸ਼ੱਕਰ। ਸ਼ੱਕਰ ਹੀ ਜ਼ਿਆਦਾ ਅਸੀਂ ਯੂਜ਼ ਕਰੀਦੀ ਆ, ਖੰਡ ਵਗੈਰਾ ਘੱਟ ਹੀ ਯੂਜ਼ ਕਰੀਦੀ ਆ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ। ਚਾਹ ਚੂਹ ਬਣਾਉਣੀ ਹੋਵੇ ਉਹ 'ਚ ਤਾਂ ਖੰਡ ਹੀ ਯੂਜ਼ ਹੁੰਦੀ ਆ। ਕਈ ਵਾਰੀ ਗੁੜ ਵੀ ਲੈ ਆਈਦਾ, ਗੁੜ ਵਾਲੀ ਵੀ ਬਣਾ ਲਈਦੀ, ਪਰ ਇਹ ਪੀਂਦੇ ਨਹੀਂ ਬਾਕੀ ਜਾਣੇ ਘਰ ਦੇ ਗੁੜ ਵਾਲੀ। ਪਾ ਲਈ ਜੀ ਆਪਾਂ ਸ਼ੱਕਰ। ਚਲੋ ਜੀ, ਥੋੜ੍ਹੀ ਜਿਹੀ ਹੋਰ ਲਿਆ ਕੇ ਪਾਉਂਦੀ, ਥੋੜ੍ਹੀ ਆ ਸ਼ੱਕਰ ਇਹ, ਹੋਰ ਲਿਆ ਕੇ ਪਾ ਦਿੰਦੇ ਹਾਂ। ਇਹਨੂੰ ਘੱਟ ਤੇ ਹੀ ਕਰ ਲਿਓ ਗੈਸ ਨੂੰ ਜਦੋਂ ਲਿਡ ਲਾਉਣੀ ਆ, ਕਿਉਂਕਿ ਇਹ ਬਹੁਤ ਬੁੜਬੁੜੇ ਜਿਹੇ ਇਹਦੇ ਆਉਂਦੇ ਤਾਂ ਨੂੰ ਫਿਰ ਉੱਪਰ ਪੈਣ ਦਾ ਡਰ ਜਿਹਾ ਰਹਿੰਦਾ। ਆਹ ਦੇਖੋ ਕਿੱਦਾਂ ਆਉਂਦਾ ਨਾ।
ਸ਼ੱਕਰ 'ਚ ਮਿਠਾਸ ਘੱਟ ਹੁੰਦੀ ਹੈ ਨਾ, ਤਾਂ ਕਰਕੇ ਥੋੜ੍ਹੀ ਜ਼ਿਆਦਾ ਹੀ ਪੈ ਜਾਂਦੀ ਹੈ। ਖੰਡ ਤਾਂ ਚਲੋ ਇੰਨੀ ਨਹੀਂ ਪਾਉਣ ਦੀ ਲੋੜ ਪੈਂਦੀ, ਪਰ ਸ਼ੱਕਰ ਜਿਹੜੀ ਉਹ ਪੈ ਹੀ ਜਾਂਦੀ ਹੈ ਇੰਨੀ ਮਿਠਾਸ ਨੇ ਘੱਟ ਹੋਣ ਕਰਕੇ। ਚਲੋ ਜੀ, ਇਹਦੇ ਵਿੱਚ ਹੁਣ ਤੁਹਾਨੂੰ ਥੋੜ੍ਹਾ ਜਿਹਾ ਠਹਿਰ ਕੇ ਦਿਖਾਉਂਦੇ ਹਾਂ, ਜਦੋਂ ਇਹਦੇ ਵਿੱਚੋਂ ਪਾਣੀ ਜਿਹੜਾ ਉਹ ਹੈ ਨਾ, ਉਹ ਹੋ ਗਿਆ, ਸੁੱਕ ਗਿਆ, ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੀ ਹੋਰ ਕੋਈ ਚੀਜ਼ ਪਾਉਣੀ ਹੋਈ। ਚਲੋ ਜੀ, ਥੋੜ੍ਹਾ ਜਿਹਾ ਰਿੱਝ ਲਵੇ ਇਹਨੂੰ। ਗਿੱਲੀ ਗੁੱਲੀ ਨਾ ਹੋਵੇ, ਦੇਖ ਲਾਂ ਜਦ ਤੱਕ। ਇਹ ਜੀ ਹੋ ਗਿਆ ਰੈਡੀ। ਪਹਿਲਾਂ ਇਹਨੂੰ ਬੰਦ ਕਰ ਲਿਓ, ਬੁੜਬੁੜੇ ਬਹੁਤ ਫਿਰ ਉਹ ਹੁੰਦੇ ਆ। ਇਹ ਹੋ ਗਿਆ ਰੈਡੀ ਇਹੋ। ਤੇ ਫਿਰ ਆਪਾਂ ਜਦੋਂ ਇਹ ਠੰਡਾ ਹੋ ਗਿਆ ਤੁਹਾਨੂੰ ਦਿਖਾਉਂਦੇ ਆ, ਉਹਦੇ ਵਿੱਚ ਪਾ ਦਿੰਦੇ ਆ। ਪਰ ਇਹਦੇ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਉਹ ਪਾ ਦਈਏ, ਇਹ 'ਚ ਉਹ ਮਸਾਲਾ ਪਾ ਲਈਏ ਜਿਹੜਾ ਆਪਾਂ ਸੋਮੇ ਮਸਾਲਾ ਬਣਾਇਆ ਸੀ ਨਾ, ਉਹ ਪਾ ਲਈਏ, ਕਿਉਂਕਿ ਉਹਦੇ ਵਿੱਚ ਸੋਮੇ ਮਸਾਲੇ ਦੇ ਵਿੱਚ ਆਪਾਂ ਸੌਂਫ ਵੀ ਪਾਈ ਹੋਈ ਆ, ਤੇ ਸੌਂਫ ਦਾ ਵੀ ਬਹੁਤ ਵਧੀਆ ਟੇਸਟ ਆਊਗਾ, ਤੇ ਜੀਰਾ ਵੀ ਆ। ਤੇ ਉਹ ਕਰਕੇ ਆਪਾਂ ਇਹਨੂੰ ਪਾ ਦਾਂਗੇ ਸੌਂਫ ਮਸਾਲੇ ਨੂੰ, ਬੜਾ ਵਧੀਆ ਸਵਾਦ ਆ ਜਾਣਾ ਇਹਦਾ। ਇਹ ਸੌਂਫ ਮਸਾਲਾ ਜਿਹੜਾ ਬਣਾਇਆ ਨਾ, ਇਹਦੀ ਮਹਿਕ ਇੱਦਾਂ ਦੀ ਹੁੰਦੀ ਜਿੱਦਾਂ ਮੈਗੀ ਮਸਾਲਾ ਨਹੀਂ ਹੁੰਦਾ, ਉੱਦਾਂ ਦੀ ਮਹਿਕ ਆਉਂਦੀ ਹੈ। ਓ ਹੋ ਹੋ, ਬੁੜਬੁੜੇ ਬਹੁਤ ਨਿਕਲਦੇ ਚੰਗੇ ਆ। ਇੱਥੋਂ ਗੰਦਾ ਹੋ ਗਿਆ, ਬਾਅਦ ਚ ਸਾਰੀ ਸੈਲਫ ਵੀ ਅੱਵਲ ਤਾਂ ਮੈਂ ਕਲੀਨ ਕਰਦੀ ਹੁੰਦੀ ਆ, ਤੇ ਕਰਦੀ ਸਾਰੀ ਕਲੀਨ। ਚਲੋ ਉਹਨਾਂ ਨੂੰ ਬਸ। ਇਹ ਦੇਖ ਲਓ ਜੀ, ਇਹ ਠੰਡਾ ਹੋ ਗਿਆ, ਤੇ ਠੰਡਾ ਹੋਣ ਕਰਕੇ ਗਾੜ੍ਹਾ ਵੀ ਹੋ ਗਿਆ। ਇਹ ਮੈਂ ਬਰਫ਼ ਤੇ ਰੱਖ ਦਿੱਤੇ ਸੀਗੇ ਇਹਨੂੰ, ਕੜਾਹੀ ਨੂੰ, ਤੇ ਜਲਦੀ ਠੰਡਾ ਹੋ ਗਿਆ, ਥਿੱਕ ਵੀ ਹੋ ਗਿਆ ਠੰਡਾ ਹੋਣ ਨਾਲ। ਤੇ ਮੈਂ ਟੇਸਟ ਦੇਖਿਆ, ਟੇਸਟੀ ਆ, ਪਰ ਜਿਹੜੇ ਯੂਸੀ ਵਾਲੇ ਪੇਸ਼ੈਂਟ ਆ ਮੇਰੇ ਵਾਲੇ ਵੀ, ਉਹ ਲਿਮਿਟ ਵਿੱਚ ਖਾਇਓ। ਜਸਟ ਚਟਨੀ ਵਾਂਗੂ, ਜਿੱਦਾਂ ਆਪਾਂ ਚਟਨੀ ਖਾਈ ਦੀ ਆ, ਇੱਦਾਂ ਨਹੀਂ ਖਾਣਾ ਆਪਾਂ ਵੀ ਜਿੱਦਾਂ ਸਬਜ਼ੀਆਂ ਖਾਈ ਦੀਆਂ, ਇੱਦਾਂ ਨਹੀਂ, ਚਟਨੀ ਵਾਂਗੂ ਹੀ ਉਹਨੂੰ ਕੀ ਕਹੀਦਾ ਖਾਇਓ। ਇਹਨੂੰ ਵੀ ਮੈਂ ਜਿਹੜਾ ਇਹ ਵਾਲਾ ਕੱਚ ਦਾ ਸੀਗਾ, ਇਹਨੂੰ ਇੱਕ ਵਾਰੀ ਮੈਂ ਟਿਸ਼ੂਜ਼ ਨਾਲ ਵਿੱਚੋਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਤੇ ਇਹ ਆਪਾਂ ਇੱਕ ਬੋਟਲ ਭਰ ਕੇ ਰੱਖ ਲਾਂਗੇ, ਬਾਕੀ ਜਿਹੜਾ ਬਚ ਜਾਊਗਾ ਉਹ ਤੇ ਰੋਟੀ ਨਾਲ ਸਾਰਿਆਂ ਨੇ ਰਾਤ ਨੂੰ ਲੈ ਹੀ ਲੈਣਾ। ਇਹ ਜੀ ਬੋਟਲ ਭਰੀ ਆ।
ਤਿਆਰ। ਤੇ ਆਪਾਂ ਰੱਖ ਦਾਂਗੇ ਫਰਿੱਜ 'ਚ ਤੇ ਇਹ ਆਪਾਂ ਰਾਤ ਨੂੰ ਖਾ ਲਾਂਗੇ ਰੋਟੀ ਨਾਲ। ਚਲੋ ਜੀ, ਜਿਹਨੂੰ ਜਿਹਨੂੰ ਸਾਡੇ ਵਲੌਗ ਪਸੰਦ ਆਉਂਦੇ ਆ, ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਦੇਖ ਲਓ ਜੀ, ਆਹ ਜੈਮ ਹੋ ਗਿਆ ਜੀ ਤਿਆਰ। ਤੁਸੀਂ ਵੀ ਇੱਦਾਂ ਹੀ ਬਣਾਇਓ। ਬੱਚੇ ਜਦੋਂ ਸਕੂਲੋਂ ਆਉਂਦੇ ਹੁਣ ਸਕੂਲ ਜਾਣ ਲੱਗ ਪਏ, ਸਕੂਲ ਜਾਣ ਲੱਗਿਆਂ ਵੀ ਤੁਸੀਂ ਨਾਲ ਭੇਜ ਸਕਦੇ ਰੋਟੀ ਨਾਲ, ਤੇ ਜਦੋਂ ਸਕੂਲੋਂ ਆ ਜਾਂਦੇ ਉਦੋਂ ਵੀ ਖਾ ਸਕਦੇ ਆ। ਤੇ ਇਹਨੂੰ ਆਪਾਂ ਹੁਣ ਸਟੋਰ ਕਰ ਲਾਂਗੇ ਫਰਿੱਜ 'ਚ। Bye bye.